ਆਹ ਦੇਖੋ ਮੇਰੀ ਮੰਮੀ ਨੇ ਕੀ ਟੰਗੇ ਹੋਏ।
ਹਾਰ।
ਇਹ ਸ਼ਲਗਮਾਂ ਦੇ ਹਾਰ ਨੇ, ਸ਼ਲਗਮਾਂ ਦੇ ਹਾਰ ਟੰਗੇ ਨੇ ਮੇਰੀ ਮੰਮੀ ਨੇ। ਮੰਮੀ, ਕਿਉਂ ਟੰਗੇ ਨੇ, ਪਹਿਲਾਂ ਇਹਦੇ ਬਾਰੇ ਦੱਸੋ। ਉਹ ਦੱਸਦੇ ਆ ਕਾਹਦਾ ਸਰਪ੍ਰਾਈਜ਼ ਹੈ, ਵੀ ਕਾਹਦੇ ਲਈ ਭਾਜੀ ਆਏ ਹਨਾ, ਕਿਉਂ ਆਪਾਂ ਚੱਲੇ ਆ, ਕਿਉਂ ਨਹੀਂ ਤਾਂ ਨਹੀਂ ਜਾਣਾ ਸੀ ਹਨਾ। ਅਚਾਨਕ ਭਾਜੀ ਨੇ ਪ੍ਰੋਗਰਾਮ, ਦੀਦੀ ਨੂੰ ਵੀ ਮੇਰੇ ਕੋਲ ਕੱਲ ਦੱਸਿਆ ਨਾ, ਰਾਤੋਂ ਰਾਤ ਫੋਨ ਕੀਤਾ ਮੈਨੂੰ, ਕਹਿੰਦੀ ਨਹੀਂ ਮੈਂ ਜਾਣਾ ਤੇ ਜਾਣਾ ਹੈ।
ਮੈਂ ਥੋੜੀ ਛੱਡਿਆ। ਮੈਂ ਥੋੜੀ ਕੀਤਾ ਸੀਗਾ, ਇਹ ਤੇਰੇ ਜੀਜੂ ਨੇ ਪ੍ਰੋਗਰਾਮ ਬਣਾਇਆ ਸੀ।
ਭਾਜੀ ਨੇ ਸਰਪ੍ਰਾਈਜ਼ ਦਿੱਤਾ ਜੀ, ਸਰਪ੍ਰਾਈਜ਼। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਨੂੰ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ। ਅਸੀਂ ਵੀ ਬਹੁਤ ਵਧੀਆ ਹਾਂ। ਤੇ ਸਾਡੀ ਯਾਤਰਾ ਜਿਹੜੀ ਟ੍ਰਿਪ ਸੀ ਉਹ ਹੋ ਗਈ ਖਤਮ, ਤੇ ਇੱਕ ਸਾਡੇ ਨਾਲ ਘਾਟਾ ਪੈ ਗਿਆ ਕਿ ਸਾਡੇ ਫੋਨ ਵਿੱਚ ਕੁਝ ਡਾਟਾ ਡਿਲੀਟ ਹੋ ਗਿਆ, ਕਿਉਂਕਿ ਜਿਸ ਟਾਈਮ ਅਸੀਂ ਚੜ੍ਹੇ ਸੀ ਉਹ ਪਹਾੜੀ ਤੇ, ਜੈਸਲਮੇਰ ਸਪੈਸ਼ਲ ਪਹੁੰਚੇ ਸੀ ਘੁੰਮਣ ਵਾਸਤੇ, ਉਹ ਚੱਕਰੋਂ ਮੈਂ ਪਿਛਲਾ ਡਾਟਾ ਜਿਵੇਂ ਡਿਲੀਟ ਮਾਰ ਦਿੰਦਾ ਨਾ, ਫੋਨ ਭਰ ਜਾਂਦੀ, ਮੈਮਰੀ ਭਰ ਜਾਂਦੀ ਹੈ, ਉਹ ਵਿੱਚ ਜੈਸਲਮੇਰ ਦਾ ਵੀ ਉੱਡ ਗਿਆ, ਕਿਉਂਕਿ ਮੈਂ ਤਾਂ ਉੱਪਰ ਤੱਕ ਹੀ ਗਿਆ ਪਹਾੜੀ ਤੇ। ਇਹ ਉੱਪਰ ਤੱਕ ਜਾਣ ਵਾਲਾ ਵੀ ਇੱਕ ਰੀਜਨ ਹੈ, ਉਹ ਤੁਹਾਨੂੰ ਅੱਗੇ ਜਾ ਕੇ ਦੱਸਾਂਗੇ। ਕਿੱਦਾਂ ਮੈਂ ਕਿ ਉੱਪਰ ਤੱਕ ਗਿਆ ਨਾ ਮਾਮਾ। ਜਦੋਂ ਅਸੀਂ ਜੈਸਲਮੇਰ ਪਹੁੰਚੇ, ਉਹ ਤੁਸੀਂ ਉਹ ਦੇਖਿਆ ਸੀ ਪਿੰਡ ਜਿਹਾ ਉਜੜਿਆ ਹੋਇਆ ਪਿੰਡ ਕੁਲਧਾਰਾ। ਉਸ ਤੋਂ ਬਾਅਦ ਜੈਸਲਮੇਰ ਫੋਰਟ ਗਏ, ਉੱਥੇ ਨਾ ਪਾਰਕਿੰਗ ਬਣੀ ਹੋਈ ਹੈ ਹਨਾ, ਪਾਰਕਿੰਗ ਨੀਚੇ ਸੀ, ਗੱਡੀਆਂ ਵੈਸੇ ਉੱਪਰ ਜਾਂਦੀਆਂ ਨੇ, ਉਹ 8 ਵਜੇ ਤੋਂ ਬਾਅਦ ਕਹਿੰਦੇ ਜਾਂਦੀਆਂ ਨੇ। ਆਟੋ ਜਾ ਰਹੇ ਸੀ ਉੱਪਰ, ਕਹਿੰਦੇ ਆਟੋ ਤੇ ਬਹਿ ਜਾਓ, ਆਟੋ ਤੇ। ਮੈਂ ਕਿਹਾ ਮੈਂ ਤਾਂ ਉੱਪਰ ਤੱਕ ਗੱਡੀ ਲੈ ਕੇ ਜਾਊਂਗਾ। ਕਹਿੰਦੇ ਨਹੀਂ ਜੀ, ਗੱਡੀ ਨਹੀਂ ਜਾਣੀ ਉੱਪਰ ਤੱਕ। ਮੈਨੂੰ ਪਾਰਕਿੰਗ ਵਾਲੇ ਰੋਕਦਾ। ਮੈਂ ਕਿਹਾ ਤੂੰ ਫੜ ਪੈਸੇ ਪਾਰਕਿੰਗ ਨਹੀਂ, ਮੈਂ ਤਾਂ ਜਾਊਂਗਾ ਉੱਪਰ ਤੱਕ। ਅੱਗੇ ਗਿਆ, ਗਾਈਡ ਰੋਕਣ ਲੱਗ ਗਏ ਉਹਨਾਂ ਨੂੰ, ਮੈਂ ਤਾਂ ਜਾਊਂਗਾ ਉੱਪਰ ਤੱਕ। ਮੈਂ ਬਸ ਗਿਆ, ਧੱਕਾ ਧੁੱਕਾ ਕਰਕੇ ਪਹੁੰਚਿਆ, ਉਹਨਾਂ ਨੂੰ ਵਾਪਸ ਮੋੜ ਤੱਕ ਅੱਗੋਂ ਕਹਿੰਦੇ ਜਾ ਗੱਡੀ। ਉਹ ਸੀ ਗੱਲ। ਫਿਰ ਅਸੀਂ ਤੁਰ ਤੁਰ ਕੇ ਘੁੰਮ ਫਿਰ ਕੇ ਆਏ, ਪਰ ਸਾਡਾ ਡੇਟਾ ਡਿਲੀਟ ਹੋ ਗਿਆ। ਉਸ ਤੋਂ ਬਾਅਦ ਅਸੀਂ ਤੁਰੇ ਸੀ ਰਾਤ ਜੀ ਨੂੰ 12-1 ਵਜੇ ਤੁਰੇ ਆ ਤਕਰੀਬਨ ਉੱਥੋਂ, ਤੇ ਤਕਰੀਬਨ 11 ਕੁ ਵਜੇ, 11-12 ਵਜੇ ਪਹੁੰਚੇ ਆ ਮੋਹਾਲੀ। ਕੱਲ ਪਹੁੰਚ ਗਏ ਸੀ ਅਸੀਂ। ਅਸੀਂ ਆ ਕੇ ਪਹਿਲਾਂ ਨੀਂਦਾਂ ਨੂੰਦਾ ਕੀਤਾ, ਰੈਸਟ ਰੂਸਟ ਕੀਤੇ, ਸੋਏ। ਹੁਣ ਆਹ ਕੁੜੀ ਚੱਲੀ ਸਾਡੀ, ਚੱਲੀ ਏ ਵਾਪਸ ਜਲੰਧਰ, ਤੇ ਇਹਦੇ ਭਾਪੇ ਦਾ ਫੋਨ ਆਈ ਜਾਂਦਾ, ਨਾਲ ਇਹਦੀ ਬੇਬੇ ਦਾ, ਕਹਿੰਦੇ ਕਾਲਜ ਲੱਗ ਗਏ ਤੇਰੇ, ਫਟਾਫਟ ਆ ਜਾ, ਬੱਸੇ ਚੜਾ ਦੋ ਕੁੜੀ। ਹੁਣ ਇਹਨੂੰ ਨਾਨੀ, ਇਹਦੇ ਨਾਨੂ ਨਾਨੀ ਫੋਨ ਕਰ ਰਹੇ ਨੇ ਵੀ ਆ ਜਾ ਪਿੰਡ ਆ ਜਾ। ਕਹਿੰਦੀ ਮੈਂ ਮੇਰੇ ਕੋਈ ਪਤਾ ਨਹੀਂ ਕੀ ਹੈ ਕਾਲਜ ਵਿੱਚ ਹੈ ਕੁਛ। ਤੇ ਫਿਰ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਤੈਨੂੰ ਚੜਾ ਦੇਣਾ ਬੱਸੇ। ਰੋਟੀ ਪਾਣੀ ਛਕ ਲਈ ਅਸੀਂ। ਇਬਾਦਤ ਬਹੁਤ ਜ਼ਿਆਦਾ ਖੁਸ਼ ਹੈ ਵਾਪਸ ਆ ਕੇ, ਕਿਉਂਕਿ ਇਹਨੂੰ ਆਜ਼ਾਦੀ ਮਿਲ ਗਈ। ਗੱਡੀ ਦੇ ਵਿੱਚ ਇਹ ਘੁੱਟੀ ਰਹਿੰਦੀ ਸੀ ਨਾ। ਇਬਾਦਤ, ਓ ਇਬਾਦਤ ਜੀ,
ਪਰ ਮੈਨੂੰ ਲੱਗਦਾ ਇੰਨੀ ਵੀ ਜ਼ਿਆਦਾ ਖੁਸ਼ ਨਹੀਂ ਜਿੰਨੀ ਇਹ ਕਿਲਿਆਂ ਦੇ ਵਿੱਚ ਘੁੰਮ ਕੇ ਖੁਸ਼ ਹੁੰਦੇ ਸੀ।
ਇਹ ਤਾਂ ਗੱਲ ਸੀ, ਉੱਥੇ ਘੁੰਮ ਕੇ ਭੱਜਦੀ ਸੀ।
ਕਿਲੇ ਜਦੋਂ ਕਿਲੇ ਘੁੰਮਦੇ ਸੀ ਨਾ ਆਪਾਂ ਉੱਥੇ, ਇਹ ਤੁਰਨਾ, ਕਿਉਂਕਿ ਉੱਥੇ ਸਾਰੀ ਦੁਨੀਆ ਘੁੰਮਣ ਵਾਸਤੇ ਆਈ ਹੋਈ ਸੀ, ਜਿਵੇਂ ਮੰਨ ਲਓ ਕੋਈ ਤੇ ਬੱਚੇ ਤੁਰ ਰਹੇ ਸੀ ਨਾ, ਉਹਨਾਂ ਵੱਲ ਵੇਖ ਕੇ ਇਹਨੂੰ ਵੀ ਹੁੰਦਾ ਸੀ ਕਿ ਮੈਂ ਵੀ ਤੁਰਾਂ। ਤੇ ਇਹ ਤੁਰਦੀ ਸੀ ਜਦੋਂ ਘਰੇ ਆਈ ਆ, ਹੁਣ ਤੁਰਨ ਤੋਂ ਡਰਦੀ ਆ। ਇਹ ਉੱਥੇ ਹੀ ਸਗੋਂ ਜ਼ਿਆਦਾ ਇੰਜੋਏ ਕਰਦੀ ਸੀ ਕਿਲਿਆਂ
ਸਹੀ, ਹੁਣ ਸਹੀ ਗੱਲ ਇਹ ਹੈ, ਇੱਥੇ ਤੁਰਨ ਤੋਂ ਡਰ ਹੀ ਲੱਗਦਾ ਇਹਨੂੰ, ਉਹੀ ਪੁਰਾਣਾ ਮਾਹੌਲ ਜਿਹਾ ਲੱਗ ਰਿਹਾ ਨਾ ਇਹ। ਬਸ ਇਹਨੂੰ ਲੈ ਕੇ ਚੱਲਦੇ ਹਾਂ ਅੱਜ ਪਿੰਡ, ਮੰਮੀ ਹੋਰਾਂ ਦੇ ਕੋਲ ਚੱਲਦੇ ਹਾਂ, ਨਾਲ ਪਿੰਡ ਚੱਲਦੇ ਹਾਂ, ਨਾਲ ਇਹਨੂੰ ਮਹਿਕ ਨੂੰ ਬੱਸੇ ਬਿਠਾ ਦਈਏ ਤੇ ਫਿਰ ਤੁਹਾਨੂੰ ਮਿਲਦੇ ਹਾਂ ਬਾਅਦ ਚ। ਜਾ ਰਹੀ ਏ ਛੋਟੀ ਕੁੜੀ, ਮਾਮੀ ਤੋਂ ਵੱਡੀ ਏ ਸਾਈਜ਼ ਚ।
ਕੱਦ ਕਾਠ ਕੁੜੀ ਦਾ ਸਾਡਾ ਲੰਬਾ ਹੈ। ਚਲੀਏ ਫਿਰ।
ਚਲੋ, ਸਾਡਾ ਫਿਰ ਬੱਸ ਦਾ ਨਾ
ਚੱਲ ਮੈਂ ਛੱਡ ਕੇ ਆਨਾ। ਮੈਨੂੰ ਦਿਓ ਕੋਈ ਜੈਕਟ ਜੁਕਟ ਪਾਉਣ ਨੂੰ। ਵਾਹ ਜੀ ਵਾਹ, ਮੋਟਰਸਾਈਕਲ ਚਲਾ ਰਿਹਾ ਦਾਦੂ ਨਾਲ। ਆਏ ਹਾਏ ਆਏ ਹਾਏ, ਆ ਜਾ ਆ ਜਾ ਆ ਜਾ, ਮੋਟਰਸਾਈਕਲ ਜਿੱਡੀ ਹੋ ਜਾ ਪਹਿਲਾਂ।
ਓਏ ਵਾਹ।
Wow wow wow.
ਹੱਸਦਾ ਵੀ ਨਹੀਂ ਹੈਗਾ। ਨਹੀਂ, ਅੱਜ ਪੈ ਕਾਕੇ, ਅੱਜ ਪੈ, ਅੱਜ ਪੈ ਥੋੜਾ ਜਿਹਾ, ਅੱਜ ਪੈ। ਪਕੜੀ ਕੋਈ ਹੈਂਡਲ ਐਵੇਂ ਦੇਖੋ ਹੈਂ।
ਇਹ ਕੱਢ ਰਹੀ ਏ। ਇਹ ਘੁੰਮ ਕੇ ਆਈ ਹੁਣ ਰਾਜਸਥਾਨ ਗਰਮੀ ਦੇ ਵਿੱਚ।
ਅੱਜ ਵੇਖਿਆ ਧੁੰਦ ਪਈ ਹੈ।
ਆਹੋ।
ਠੰਡ ਯਾਦ ਕਰਾ ਦਿੰਦੀ। ਠੰਡ ਕਹਿੰਦੇ ਮੈਨੂੰ ਭੁੱਲੋ ਨਾ ਤੁਸੀਂ, ਭੁੱਲੀ ਬੈਠੇ ਹੋ।
ਆਹੋ, ਸਹੀ ਗੱਲ ਏ।
ਸਹੀ ਗੱਲ, ਭੁੱਲਣ ਡੇ ਸੀ ਆਪਾਂ ਤੇ।
ਠੰਡ ਨੂੰ ਭੁੱਲ ਰਹੇ ਸੀ, ਉਹ ਕਹਿੰਦੀ ਮੈਂ ਹੈਗੀ ਹਾਲੇ।
ਅਜੇ ਹੈਗੀ ਇੱਥੇ ਮੈਂ।
ਪਤਾ ਲੱਗਾ ਫਰਵਰੀ ਚ ਵੱਟ ਕੱਢ।
ਸਹੀ ਗੱਲ ਏ।
ਇਹ ਫਰਵਰੀ ਚ ਬਾਰਿਸ਼ ਬੁਰਸ਼ ਨਾ ਪੈਣ, ਮੀਂਹ ਮੂੰਹ ਪੈਣ ਲੱਗ ਜਾਂਦੇ ਹੁੰਦੇ ਨੇ।
ਪੈਂਦੇ ਹੁੰਦੇ ਆ।
ਪੱਕਣ ਲੱਗ।
ਆਹ ਦੇਖੋ ਮੇਰੀ ਮੰਮੀ ਨੇ ਕੀ ਟੰਗੇ ਹੋਏ। ਇਹ ਸ਼ਲਗਮਾਂ ਦੇ ਹਾਰ ਨੇ, ਸ਼ਲਗਮਾਂ ਦੇ ਹਾਰ ਟੰਗੇ ਨੇ ਮੇਰੀ ਮੰਮੀ ਨੇ। ਮੰਮੀ, ਕਿਉਂ ਟੰਗੇ ਨੇ, ਪਹਿਲਾਂ ਇਹਦੇ ਬਾਰੇ ਦੱਸੋ।
ਮੈਂ ਸੁਕਾ ਰਹੇ ਹੋਰ ਕੀ।
ਸੁਕਾ ਕੇ ਕੀ ਕਰੋਗੇ?
ਬਾਅਦ 'ਚ ਸਬਜ਼ੀ ਬਣਦੀ ਦੀ, ਮੈਂ ਸਾਗ ਵੀ ਸੁਕਾਇਆ।
ਸਾਗ ਵੀ ਅਸੀਂ ਇਕੱਠਾ ਕਰ ਦਿੱਤਾ ਸਾਰਾ।
ਅੱਛਾ, ਸਾਗ ਵੀ ਇਹ ਕਿਉਂ ਸੁਕਾ ਰਹੇ ਹੋ? ਗਿੱਲੇ ਦਾ ਨਹੀਂ ਸਾਗ ਬਣਾ ਸਕਦੇ?
ਬਣਾ ਤੇ ਉਸ ਮੌਸਮ 'ਚ ਬਣਦਾ ਨਹੀਂ ਨਾ, ਗਰਮੀਆਂ 'ਚ।
ਅੱਛਾ, ਗਰਮੀਆਂ ਵਾਸਤੇ। ਫਿਰ ਪੂਰੀ ਗੱਲ ਦੱਸੋ ਨਾ, ਇਹ ਗਰਮੀਆਂ ਵਾਸਤੇ ਸੁਕਾ ਰਹੇ ਹੋ ਵੀ ਗਰਮੀਆਂ 'ਚ ਤੁਸੀਂ ਸ਼ਲਗਮ ਖਾਓਗੇ।
ਇਹਨਾਂ ਦਾ ਆਨੰਦ ਲਵਾਂਗੇ, ਸਾਗ ਦਾ ਆਨੰਦ ਲਵਾਂਗੇ।
ਬੇਮੌਸਮੀ ਸਬਜ਼ੀ ਖਾਣ ਦਾ ਮਨ ਕਰ ਜਾਏਗਾ?
ਹਾਂ, ਉਹ ਬਹੁਤ ਅੱਛੀ ਲੱਗਦੀ ਏ। ਇਹਨੂੰ ਨਾ ਤੰਦੂਰ ਵਿੱਚ ਬਣਾਓ।
ਅੱਛਾ।
ਤੰਦੂਰ ਵਿੱਚ ਸਿਮ ਸਿਮ ਤੇ ਹੁੰਦੇ ਨਾ, ਉਹਦੇ 'ਚ ਰੱਖ ਦੋ, ਬਣ ਬਣ ਕੇ ਬਣ, ਹੌਲੀ ਹੌਲੀ ਬਣਦਾ ਰਹਿੰਦਾ। ਤੇ ਬਾਅਦ ਚ ਤੜਕਾ ਤੁੜਕਾ ਲਾਓ ਵਧੀਆ।
ਹਾਂ ਹਾਂ, ਲਓ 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 ਭਾਈ ਭਾਈ, ਨਹੀਂ, ਮੈਂ ਨਹੀਂ ਉਤਾਰਦਾ ਯਾਰ,
ਪਾਪਾ ਨੇ
ਨਹੀਂ ਉਤਾਰਦਾ ਯਾਰ।
ਬਸ ਕਰ ਹੁਣ, ਧੁੱਪ 'ਚ ਖੜੀ ਰਹਿ, ਆ ਜਾ ਮਿੱਠੂ। ਕਹਿੰਦਾ ਮੈਂ ਨਹੀਂ ਤੁਰਦੀ ਤੇ ਕੁੱਬ ਕੱਢੀ ਵੀ ਹਟਦੀ ਨਹੀਂ।
ਥੱਕ ਥੱਕ ਨਾ ਜਾਓ ਡੈਡੀ ਤੁਸੀਂ। ਮੰਮੀ, ਰਹਿਣ ਦਿਓ, ਤੁਸੀਂ ਫੜ ਲਓ।
ਚਲ ਆ ਜਾ।
ਹੁਣ ਛੱਡੂਗੀ ਥੋੜੀ।
ਚੱਕੋ।
ਤੂੰ ਕਿਹੜਾ ਦਵਾ।
ਕਹਿੰਦੇ ਤੂੰ ਦਵਾ ਕਿਹੜਾ। ਆ ਜਾ ਬਸ ਹੁਣ ਇਬਾਦਤ, ਆ ਜਾ।
ਆ ਜਾਓ।
ਉਹ ਇਹਦੀ ਕਾਰ ਲੈ ਕੇ ਆਨੇ ਯਾਰ, ਹੁਣ ਟਾਈਮ ਆ ਗਿਆ ਤੇ ਕਾਰ ਵਾਸਤੇ। ਉਹ ਆਰਾਮ ਨਾਲ ਬੈਠੀ ਰਿਹਾ ਕਰੇਗੀ, ਚਲਦੀ ਰਿਹਾ ਕਰੇਗੀ ਨਾ।
ਵੇ ਉਧਰ ਨੂੰ ਡਿੱਗਣਾ ਨਾ ਪਰਲੇ ਪਾਸੇ ਨੂੰ।
ਚਲੀ ਲੈ ਕੇ ਆਈ ਅੱਜ।
ਇਹਨੂੰ ਲੈ ਚੱਲੀਏ, ਇਸ ਨੂੰ ਲੈ ਚੱਲੀਏ ਮੋਟਰਸਾਈਕਲ।
ਐਵੇਂ ਬਾਕੀ ਚੀਜ਼ਾਂ ਵੇਸਟ ਹੁੰਦੀਆਂ।
ਨਹੀਂ ਹੁੰਦੀਆਂ।
ਆ ਚੱਲੀ ਪਿੱਛੇ ਵਾਪਸ ਦੇ ਦੇ।
ਨਹੀਂ ਨਹੀਂ, ਰਿਮੋਟ ਨਾਲ ਚੱਲੇਗੀ ਮੰਮੀ ਉਹ।
ਠੰਡ ਘੱਟ ਲੈਣਾ ਫਿਰ ਪਈ ਰਹਿਣੀ ਆ।
ਹੋ ਜਾ ਪਿੱਛੇ ਚੱਲ, ਆ ਜਾ, ਰੁਕ ਜਾ।
ਓਏ ਤੇਰੀ, ਓਏ ਤੇਰੀ।
ਇੰਦਰ ਪਾਣੀ ਪਿਲਾ, ਦਵਾਈ ਚੱਲ ਦੇ।
ਇਹ ਮੇਰੀ ਕੁੜੀ ਵਾਸਤੇ ਕਾਰ ਨਹੀਂ ਲਿਆ ਰਹੇ, ਕਹਿੰਦੀ ਰਹਿਣ ਦੇ ਰਹਿਣ ਦੇ। ਕਿਰਨ ਵੀ ਕਹਿ ਰਹੀ ਕਿਉਂ ਰਹਿਣ ਦੇ ਬਈ।
ਲਾਵਾਂਗੇ ਕਾਰ ਵੀ ਲਿਆ ਦਿਆਂਗੇ ਇਹਨੂੰ।
ਆਜੋ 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 ਆਜੋ।
ਭੁੱਖ ਲੱਗੀ ਹੋਣੀ ਨਾ।
ਦੇਖ ਰਹੀ ਟੋਏ ਨੂੰ।
ਓਏ
ਲੋ ਜੀ, ਅਸੀਂ ਤੁਹਾਨੂੰ ਪਤਾ ਆਪਣੀ ਯਾਤਰਾ ਖਤਮ ਕਰਕੇ ਆ ਗਏ ਸੀ, ਪਿੰਡ ਚਲੇ ਗਏ ਸੀ, ਪਿੰਡੋਂ ਵੀ ਵਾਪਸ ਆ ਗਏ ਸੀ। ਇਹਨੂੰ ਹੋ ਗਏ ਨੇ 4-5 ਦਿਨ, ਸਾਨੂੰ 4-5 ਦਿਨ ਹੋ ਗਏ ਨੇ ਆਇਆਂ ਨੂੰ। ਬਟ ਅੱਜ ਅਸੀਂ ਫੇਰ ਕਿਤੇ ਤਿਆਰੀ ਬਣਾ ਲਈ ਏ ਜਾਣ ਦੀ। ਇੱਧਰ ਮੇਰਾ ਪੁੱਤ ਤਿਆਰ ਹੋ ਕੇ ਬੈਠਾ ਹੈ ਤੇ ਟੀਵੀ ਦੇਖ ਰਿਹਾ ਆਪਣਾ ਕੋਈ ਯਈਆ ਵਾਵਾ ਲੱਲਾ ਵਾਵਾ ਡਾੜਾ, ਪੰਜਾਬੀ ਦੇ ਅੱਖਰ ਸਿੱਖ ਰਿਹਾ। ਇਸੇ ਵਲੋਗ ਵਿੱਚ ਦੇਖਿਆ ਸੀ ਕਿ ਮਹਿਕ ਚਲੀ ਗਈ ਸੀ, ਮਹਿਕ ਆਪਣੇ ਘਰ ਜਲੰਧਰ ਚਲੀ ਗਈ ਸੀ, ਬਟ ਕਹਿੰਦੇ ਜੀ ਨਹੀਂ ਲੱਗਿਆ ਮਹਿਕ ਦੀ ਮੰਮੀ ਦਾ ਤੇ ਉਹਦੇ ਡੈਡੀ ਦਾ ਸਾਨੂੰ ਕੱਲਿਆਂ ਛੱਡਣ ਬਗੈਰ। ਤੇ ਦੀਦੀ ਤੇ ਸਾਡੇ ਭਾਜੀ, ਮਤਲਬ ਮਹਿਕ ਦੇ ਮੰਮੀ ਪਾਪਾ ਆ ਗਏ ਨੇ। ਦੇਖੋ, ਇੱਕ ਵਲੋਗ ਕਿੰਨਾ ਲੰਬਾ ਹੋ ਗਿਆ। ਮਹਿਕ ਗਈ, ਉਹਦੇ ਮੰਮੀ ਪਾਪਾ ਆਏ ਸੀ, ਪਿੰਡ ਵੀ ਜਾ ਆਏ। ਤੇ ਹੁਣ ਅਸੀਂ ਚੱਲੇ ਆਂ ਜੀ ਕਿਸੇ ਪਾਸੇ ਘੁੰਮਣ। ਅੱਜ ਫੇਰ ਚੱਲੇ ਆਂ, ਤੁਹਾਨੂੰ ਮਿਲਾਨੇ ਆਂ। ਆਹ ਸਾਡੀ ਭੈਣ ਦਾ ਕਹਿੰਦੇ ਦਿਲ ਜਿਹਾ ਨਹੀਂ ਲੱਗਿਆ, ਇਹ ਪਹੁੰਚ ਗਈ ਵਾਪਸ ਇੱਥੇ। ਕਹਿੰਦੀ ਮੇਰੀ ਕੁੜੀ ਘੁੰਮ ਆਈ ਏ, ਮੈਂ ਕਿਉਂ ਰਹਾਂ ਪਿੱਛੇ। ਹੈਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਿਗਨੋਰਾ ਕਲਚਰ ਵਾਲੀ ਭੈਣ ਜੀ ਸਾਡੀ। ਆ ਵੰਸ਼ ਵੀ ਨਾਲ ਤੇ ਸਾਡੇ ਇੱਧਰ ਰੱਖੇ, ਇੱਧਰ ਗਏ ਭਾਜੀ ਕਿੱਥੇ ਨੇ?
ਭਾਜੀ ਰੈਡੀ ਹੋ ਰਹੇ ਨੇ।
ਭਾਜੀ ਰੈਡੀ ਹੋ ਰਹੇ ਨੇ। ਆਏ ਹਾਏ, ਉਹ ਬੈਠੇ ਭਾਜੀ ਓਹਲੇ ਜਿਹੇ ਵੈਸੇ ਵਿਚਾਰੇ ਸਾਊ ਜਿਹੇ ਬਣ ਕੇ। ਸਾਡੀ ਭੈਣ ਦਾ ਦਬਕਾ ਬੜਾ ਸਟਰੋਂਗ ਏ। ਭਾਜੀ ਨੂੰ ਖੂੰਜੇ ਲਾ ਰੱਖਿਆ ਹੈਂ। ਕਿੱਥੇ ਚੱਲੇ ਹੋ ਫਿਰ? ਦੱਸਣਾ ਨਹੀਂ? ਨਾ ਦੱਸੋ, ਨਾ ਦੱਸੋ। ਇਹ ਦੱਸਣਗੇ ਨਹੀਂ। ਬੈਗ ਬੂਗ ਫਿਰ ਤਿਆਰ ਹੋ ਕੇ ਦੇਖੋ, ਅਸੀਂ ਆਏ ਬਾਅਦ ਚ ਆਂ, ਜਾ ਪਹਿਲਾਂ ਰਹੇ, ਸਾਡੀ ਟੈਚੀ ਵੀ ਤਿਆਰ। ਇਹ ਅੱਜ ਤੇ ਕਹਿੰਦੇ ਨਾ ਟ੍ਰਿਪਾਂ ਦਾ ਸਾਡਾ ਸੀਜ਼ਨ ਚੱਲ ਪਿਆ, ਯਾਤਰਾ ਘੁਮਾਉਣ ਦਾ ਸਾਰਿਆਂ ਨੂੰ। ਪਹਿਲਾਂ ਮਹਿਕ ਨੂੰ ਘੁਮਾ ਕੇ ਲਿਆਏ ਸੀ, ਘੁੰਮ ਕੇ ਆਏ। ਹੁਣ ਦੀਦੀ, ਭਾਜੀ, ਵੰਸ਼, ਮੈਂ, ਕਿਰਨ ਤੇ ਸਾਡੀ IBADAT KAUR, ਸਾਡੀ ਟੈਚੀ ਰੈਡੀ, ਉਹਨਾਂ ਦੇ ਟੈਚੀ ਉਹ ਰੈਡੀ ਨੇ। ਅਸੀਂ ਨਿਕਲਣ ਲੱਗੇ ਆਂ ਜੀ। ਬਸ ਨਿਕਲਣ ਲੱਗੇ ਮੈਨੂੰ ਯਾਦ ਆ ਗਿਆ, ਮੈਂ ਕਿਹਾ ਜਿਹੜਾ ਪੁਰਾਣਾ ਵਲੋਗ ਸੀ ਉਹਨੂੰ ਤਾਂ ਕੰਟੀਨਿਊ ਕਰੀਏ ਪਹਿਲਾਂ, ਫਿਰ ਨਵਾਂ ਵਲੋਗ ਤਾਂ ਹੀ ਬਣੇਗਾ। ਬੜੀ ਦੂਰ ਚੱਲੇ ਆਂ ਜੀ ਅਸੀਂ ਘੁੰਮਣ ਫਿਰਨ, ਲੇਟ ਹੋ ਗਏ ਸਵੇਰੇ ਸਵੇਰੇ ਰੋਟੀ ਪਾਣੀ ਛਕਦੇ ਛਕਦੇ। ਤੇ ਆਪਾਂ ਹੁਣ ਨਿਕਲਾਂਗੇ ਤੇ ਠੰਡ ਦਾ ਪੂਰਾ ਇੰਜੋਏ ਕਰਾਂਗੇ, ਕਿਉਂਕਿ ਅਸੀਂ ਠੰਡੇ ਇਲਾਕੇ 'ਚ ਚੱਲੇ ਆਂ, ਅਸੀਂ ਨਹੀਂ ਚੱਲੇ ਦੂਰ ਕਿਤੇ ਗਰਮੀਆਂ 'ਚ। ਪੂਰੀਆਂ ਜੈਕਟਾਂ ਜੁਕਟਾਂ ਜਿਹੜੀਆਂ ਖਰੀਦੀਆਂ ਸੀ ਉਹ ਕੰਮ ਆਉਣਗੀਆਂ ਤੇ ਬਹੁਤ ਇੰਜੋਏ ਕਰਾਂਗੇ। ਤੇ ਇਸ ਵਲੋਗ ਨੂੰ, ਛੋਟੇ ਜਿਹੇ ਵਲੋਗ ਨੂੰ ਐਡਾ ਕੁ ਤੁਸੀਂ ਪ੍ਰਵਾਨ ਕਰਿਓ। ਹਾਂ, ਫਿਰ ਖੁਸ਼ ਹੈ?
ਵਧੀਆ, ਵਧੀਆ।
ਸੜਦੀ ਕਿਉਂ ਹੈ ਫਿਰ ਆਪਣੀ ਕੁੜੀ ਤੇ, ਜੇ ਘੁੰਮ ਆਈ ਏ ਤਾਂ, ਹੈਂ?
ਮੈਂ ਥੋੜੀ
ਰਾਤੋਂ ਰਾਤ ਫੋਨ ਕੀਤਾ ਮੈਨੂੰ, ਕਹਿੰਦੀ ਨਹੀਂ ਮੈਂ ਜਾਣਾ ਤੇ ਜਾਣਾ ਹੈ।
ਮੈਂ ਥੋੜੀ ਕੀਤਾ ਸੀਗਾ, ਇਹ ਤੇਰੇ ਜੀਜੂ ਨੇ ਪ੍ਰੋਗਰਾਮ ਬਣਾਇਆ ਸੀ।
ਇਹ ਭਾਜੀ ਨੇ ਸਰਪ੍ਰਾਈਜ਼ ਦਿੱਤਾ ਜੀ, ਸਰਪ੍ਰਾਈਜ਼। ਇਹ ਤਾਂ ਗੱਲ ਸੱਚੀ ਏ, ਭਾਜੀ ਨੇ ਦਿੱਤਾ ਜੀ ਸਰਪ੍ਰਾਈਜ਼ ਸਾਡੀ ਭੈਣ ਨੂੰ। ਕਹਿੰਦੇ ਅਸੀਂ ਜਾਣਾ ਹੈ। ਮੈਨੂੰ ਇੱਕ ਪ੍ਰੋਗਰਾਮ ਬਣਿਆ ਐਕਚੁਅਲੀ ਭਾਜੀ ਦਾ। ਭਾਜੀ ਦਾ ਮੈਨੂੰ ਆਇਆ ਫੋਨ, ਯਾਰ ਐਦਾਂ ਦਾ ਗੱਲ ਕੇ ਨਾ, ਐਦਾਂ ਦਾ ਕੰਮ ਏ, ਆਪਾਂ ਕੀ ਕਰੀਏ? ਮੈਂ ਕਿਹਾ ਚਲੋ ਫਿਰ ਉਹ ਦੱਸਦੇ ਆ ਕਾਹਦਾ ਸਰਪ੍ਰਾਈਜ਼ ਏ, ਵੀ ਕਾਹਦੇ ਲਈ ਭਾਜੀ ਆਏ, ਹੈ ਨਾ, ਕਿਉਂ ਆਪਾਂ ਚੱਲੇ ਆਂ, ਕਿਉਂ ਨਹੀਂ ਤਾਂ ਨਹੀਂ ਜਾਣਾ ਸੀ, ਹੈ ਨਾ। ਅਚਾਨਕ ਭਾਜੀ ਨੇ ਪ੍ਰੋਗਰਾਮ, ਦੀਦੀ ਨੂੰ ਵੀ ਮੇਰੇ ਖਿਆਲ ਕੱਲ੍ਹ ਦੱਸਿਆ ਨਾ।
ਮੈਨੂੰ।
ਆਉਣ ਲੱਗਿਆ। ਜਿਸ ਟਾਈਮ ਆਣਾ ਸੀ, ਮੇਰੇ ਵੱਲ ਆਣਾ ਸੀ, ਭਾਜੀ ਨੇ ਦੀਦੀ ਨੂੰ ਫੋਨ ਕੀਤਾ ਵੀ ਤੂੰ ਐਂ ਕਰ, ਰੈਡੀ ਹੋ ਰਹਿ, ਕੱਪੜੇ ਕੁਪੜੇ ਠੰਡੇ ਠੁੰਡੇ ਮਤਲਬ ਇਲਾਕੇ ਜਾਣਾ, ਉਸ ਹਿਸਾਬ ਨਾਲ ਕੱਪੜੇ ਕੁਪੜੇ ਪੈਕ ਕਰ ਲਓ। ਫਿਰ ਦੀਦੀ ਨੇ ਕਰ ਲਏ ਕੱਪੜੇ ਪੈਕ। ਇੱਥੇ ਆਈ, ਦੀਦੀ ਨੂੰ ਹਲੇ ਵੀ ਨਹੀਂ ਦੱਸਿਆ ਸੀ ਕਿੱਥੇ ਜਾਣਾ, ਪਰ ਹੁਣ ਦੀਦੀ ਨੂੰ ਪਤਾ ਲੱਗ ਗਿਆ ਸੀ ਜਦੋਂ ਇੱਥੇ ਪਹੁੰਚੇ ਵੀ ਆਪਾਂ ਕਿੱਥੇ ਚੱਲੇ ਆ। ਤੇ ਭਾਜੀ ਰੈਡੀ ਨੇ, ਪੈਂਟ ਚੱਕਦੇ ਹੋਏ ਤਾਂਹ ਨੂੰ, ਤੇ ਦੀਦੀ ਵੀ ਸਾਡੀ ਰੈਡੀ ਏ। ਸਾਨੂੰ ਦਿਓ ਇਜਾਜ਼ਤ, ਆਪਾਂ ਤੁਹਾਨੂੰ ਮਿਲਾਂਗੇ ਕੱਲ। ਕਾਰਨ ਦੱਸਾਂਗੇ ਅਸੀਂ ਕਿੱਥੇ ਚੱਲੇ ਆ ਤੇ ਕਿਉਂ ਚੱਲੇ ਆ। ਇਹਦੀ ਸਾਰੀ ਡਿਟੇਲ ਤੁਹਾਨੂੰ ਕੱਲ ਦੇ ਵਲੋਗ ਵਿੱਚ ਪਤਾ ਲੱਗੇਗੀ, ਸਾਡੀ ਭੈਣ ਕਿਉਂ ਆਈ ਇੱਥੇ, ਕਾਹਦੇ ਲਈ ਆਈ ਏ, ਜੀਜਾ ਜੀ ਕਿਉਂ ਆਏ ਨੇ, ਭਾਜੀ ਹਨਾ, ਇਹ ਪੂਰਾ ਪਰਿਵਾਰ ਆ ਚੁੱਕਾ ਹੈ ਤੇ ਅਸੀਂ ਕਿੱਥੇ ਚੱਲੇ ਆ, ਕਿਉਂ ਚੱਲੇ ਆ, ਕਾਹਦੇ ਲਈ ਚੱਲੇ ਆ। ਦਿਓ ਇਜਾਜ਼ਤ, ਮਿਲਦੇ ਆ ਕੱਲ ਇੱਕ ਨਵੇਂ ਵਲੋਗ ਵਿੱਚ। ਉਦੋਂ ਤੱਕ ਬਾਏ ਬਾਏ।